ਹੈਲੋ, ਤੁਹਾਨੂੰ ਪਤਾ ਆਪਣੇ ਘਰਾਂ ਦੇ ਵਿੱਚ ਲਿਫਾਫੇ ਸ਼ੁਰੂ ਤੋਂ ਸਾਂਭੇ ਜਾਂਦੇ ਆ। ਸਾਡੇ ਦਾਦਾ ਦਾਦੀ ਤਾਂ ਬਹੁਤ ਸੰਭਾਲਦੇ ਹੁੰਦੇ ਸੀਗੇ ਸੱਚੀ। ਜੇ ਬਾਪੂ ਤੋਂ ਲੈਣਾ ਲਿਫਾਫਾ, ਮਸਾਂ ਲੈਂਦੇ, ਕਹਿੰਦਾ ਖਰਾਬ ਨਾ ਕਰੀਂ, ਇੱਥੇ ਲਿਆ ਕੇ ਰੱਖ ਦੀਂ, ਮੈਂ ਤੈਅ ਮਾਰ ਕੇ ਰੱਖ ਦੂੰ। ਬੜਾ ਤੈਅ ਮਾਰ ਕੇ ਰੱਖਦਾ। ਰੱਖਦੇ ਅੱਜ ਕੱਲ੍ਹ ਵੀ ਆ, ਅੱਜ ਕੱਲ੍ਹ ਵੀ ਬੀਬੀਆਂ, ਮੰਮੀਆਂ, ਦਾਦੀਆਂ ਰੱਖਦੀਆਂ ਸਾਂਭ ਕੇ। ਮਗਰ ਜੇ ਮ ਮੰਗ ਲਓ, ਪਹਿਲਾਂ ਤਾਂ ਮਸਾਂ ਮਿਲਦਾ, ਫਿਰ ਕੋਈ ਢੰਗ ਸਿਰ ਦਾ ਲਿਫਾਫਾ ਨਹੀਂ ਮਿਲਦਾ। ਲੋੜ ਪੈਣ 'ਤੇ ਦੇਖਿਓ ਕਰਾਂ, ਜਮਾਂ ਨਹੀਂ ਮਿਲਦਾ। ਲੈ ਬੀਬੀ ਤੋਂ ਜੇ ਮੰਗੇ ਲਿਫਾਫੇ ਦੇਈਂ ਕਰਾਂ, ਕਹੂਗੀ ਆਹ ਲੈ ਲਾ, ਇਹ ਤਾਂ ਬੀਬੀ ਛੋਟੇ ਆ, ਪੀਲੇ ਆ, ਆਹ ਤਾਂ ਚਿੱਟਾ ਕੀ ਕਰਨਾ, ਤਣੀਆਂ ਵਾਲਾ ਇਹ। ਬੀਬੀ ਕਹੂਗੀ ਲੈ ਤਣੀਆਂ ਵਾਲਾ ਲੈ ਲਾ। ਮੈਂ ਕਿਹਾ ਇਹ ਤਾਂ ਸੋਹਣਾ ਨਹੀਂ, ਸੜਿਆ ਹੋਇਆ ਪਿਆ। ਅਤੇ ਜੇ ਆਹ ਪਸੰਦ ਆਊ ਤਾਂ ਬੀਬੀ ਕਹੂਗੀ ਨਾ ਆਏ ਤਾਂ ਵੇ ਮੇਰੇ ਵਰਗੀ ਕਿਤੇ ਲੈ ਜਾਂਦੀ ਹੈ। ਆਹ ਨੀਲਾ ਜਿਹਾ ਤਾਂ ਸੜਿਆ ਆਹ ਚਿੱਟਾ ਵੱਡਾ ਗਾ, ਇਹ ਕਿਸੇ ਕੰਮ ਦਾ ਨਹੀਂ, ਇਹ ਨਹੀਂ ਕਿਸੇ ਕੰਮ ਦਾ। ਆਹ ਚਿੱਟਾ ਇਹ ਨਹੀਂ ਮੈਂ ਲੈ ਕੇ ਜਾਣਾ, ਇਹਦੇ ਵਿੱਚ ਦੀ ਚੀਜ਼ਾਂ ਦੀਂਹਦੀਆਂ ਗੀਆਂ, ਪਾਈ ਚੀਜ਼ ਦਿਸਦੀ ਆ, ਮੈਂ ਨਹੀਂ ਲੈ ਕੇ ਜਾਣਾ ਇਹ। ਲੈ ਆਹ ਵੀ ਇਹੋ ਜਿਹਾ ਭਾਈ, ਇਹੋ ਜਿਹਾ ਮੇਰੇ ਕੋਲ ਤਾਂ, ਮੈਂ ਤਾਂ ਮਸਾਂ ਸਾਂਭ ਕੇ ਰੱਖੇ ਸੀ, ਲੈ ਕੇ ਜਾਣਾ ਲੈ ਜਾਓ, ਨਹੀਂ ਤਾਂ ਨਾ ਸਹੀ। ਤੁਹਾਡੀ ਮਾਂ ਤਾਂ ਸੰਭਾਲਦੀ ਨਹੀਂ, ਨਾਲੇ ਮੈਂ ਸਾਂਭ ਕੇ ਰੱਖ ਨਾਲੇ ਤਾਂ ਮੈਂ ਸਾਂਭ ਕੇ ਰੱਖਾਂ ਹੈ, ਨਾਲੇ ਤੁਹਾਡੇ ਨਖਰੇ ਥੱਲੇ ਨਹੀਂ ਕੋਈ ਆਉਂਦੇ ਕੁਛ। ਦੇਖ ਨਾਲੇ ਲਿਜਾ ਲਿਜਾ ਸਿੱਟ ਦਿੰਦੇ ਹੋ, ਕੋਈ ਨਹੀਂ ਸੰਭਾਲਦਾ, ਇਹ ਕੰਮ ਕੋਈ ਨਹੀਂ ਆਉਂਦਾ। ਇਹ ਉਹ ਲਿਫਾਫੇ ਨੇ ਜਿਹੜੇ ਸਾਂਭੇ ਹੀ ਰਹਿੰਦੇ ਨੇ, ਕੋਈ ਕੰਮ ਆਉਂਦਾ ਇਹਨਾਂ 'ਚ? ਦੱਸਿਓ ਕਰਾਂ ਕਿਸੇ ਦੇ ਕੰਮ ਆਉਂਦਾ ਤਾਂ। ਇਹ ਇਕੱਠੇ ਬਹੁਤ ਹੋਏ ਰਹਿੰਦੇ ਨੇ, ਪਰ ਚੁੱਲ੍ਹੇ 'ਚ ਅੱਗ ਮਚਾਉਣ ਦੇ ਜ਼ਰੂਰ ਕੰਮ ਆ ਜਾਂਦਾ, ਇਹਨਾਂ ਨੂੰ ਅੱਗ ਭੱਜ ਕੇ ਪੈਂਦੀ ਆ।